ਮਾਪਿਆਂ ਦਾ ਸਿਰ ਗਰਵ ਤੋਂ ਉੱਚਾ ਹੋ ਗਿਆ ਜਦੋਂ ਉਹਨਾਂ ਦੀ ਲਾਡਲੀ ਧੀ ਨੇ ਵਿਦੇਸ਼ ਦੀ ਧਰਤੀ ਦੇ ਉੱਤੇ ਜਾ ਕੇ ਆਪਣੇ ਮਾਪਿਆਂ ਦਾ ਹੀ ਨਹੀਂ ਸਗੋਂ ਪੂਰੇ ਪਿੰਡ, ਪੂਰੇ ਪੰਜਾਬ ਦਾ ਨਾਮ ਰੋਸ਼ਨ ਕੀਤਾ ਹੈ। ਅਕਸਰ ਤੁਸੀਂ ਦੇਖਿਆ ਹੋਵੇਗਾ, ਵਿਦੇਸ਼ਾਂ ਦੀ ਧਰਤੀ ਤੇ ਉੱਤੇ ਬਹੁਤ ਸਾਰੇ ਪੰਜਾਬੀ ਨੌਜਵਾਨ ਸਫਲਤਾ ਦੀਆਂ ਕਹਾਣੀਆਂ ਲਿਖ ਚੁੱਕੇ ਨੇ। ਅਜਿਹੀ ਇੱਕ ਪੰਜਾਬੀ ਧੀ ਜਿਸ ਨੇ ਆਸਟ੍ਰੇਲੀਆ ਦੀ ਧਰਤੀ ਤੇ ਉੱਤੇ ਜਾ ਕੇ ਆਪਣੀ ਕਾਬਲੀਅਤ ਦੀ ਬਦੌਲਤ ਆਸਟ੍ਰੇਲੀਅਨ army ਦੇ ਵਿੱਚ ਲੈਫਟੀਨੈਂਟ ਦੇ ਅਹੁਦੇ ਤੇ ਜਾ ਪਹੁੰਚੀ। ਪਰਿਵਾਰ ਦੇ ਵਿੱਚ ਇਸ ਸਮੇਂ ਖੁਸ਼ੀ ਦਾ ਮਾਹੌਲ ਹੈ। ਪੂਰੇ ਪਰਿਵਾਰਕ ਮੈਂਬਰ ਕੀ, ਪੂਰੇ ਪਿੰਡ ਵਾਲੇ ਇਸ ਧੀ ਨੂੰ ਆਸ਼ੀਰਵਾਦ ਦੇ ਰਹੇ ਨੇ, ਮੁਬਾਰਕਬਾਦ ਕਹਿ ਰਹੇ ਨੇ ਤੇ ਇਸ ਧੀ ਦੇ ਪਿਓ ਦੇ ਉੱਤੇ ਜਿਹੜੀ ਕਿ ਖੁਸ਼ੀ ਦੀ ਝਲਕ ਦਿਖਾਈ ਦੇ ਰਹੀ ਹੈ। ਖੁਸ਼ੀ ਦਾ ਕੋਈ ਠਿਕਾਣਾ ਨਹੀਂ ਹੈਗਾ, ਕਿਉਂਕਿ ਬਹੁਤ ਸਾਰੇ ਲੋਕ ਕਹਿੰਦੇ ਨੇ ਕਿ ਕੁੜੀਆਂ ਕੁਝ ਨਹੀਂ ਕਰ ਸਕਦੀਆਂ, ਪਰ ਅੱਜ ਦੇ ਸਮੇਂ ਦੇ ਵਿੱਚ ਕੁੜੀਆਂ ਮੁੰਡਿਆਂ ਤੋਂ ਵੀ ਅੱਗੇ ਵੱਧਦੀ ਹੋਈ ਨਜ਼ਰ ਆ ਰਹੀ ਹੈ, ਮਾਪਿਆਂ ਦੇ ਨਾਮ ਉੱਚੇ ਕਰ ਰਹੀ ਹੈ। ਸੀਨੇ ਚੌੜੇ ਹੋ ਕੇ ਮਾਪੇ ਕਹਿੰਦੇ ਨੇ ਗਰਵ ਦੇ ਨਾਲ ਕਿ ਮੇਰੀ ਧੀ ਨੇ ਮੇਰਾ ਨਾਮ ਰੋਸ਼ਨ ਕਰ ਦਿੱਤਾ ਹੈ। ਤਾਂ ਅਜਿਹੀ ਆ ਧੀ ਹੈ, ਪੰਜਾਬ ਦੀ ਧੀ ਹੈ। ਤਾਂ ਦੱਸ ਦਈਏ ਕਿ ਗੁਰਦਾਸਪੁਰ ਦੇ ਨਜ਼ਦੀਕ ਨਵਾਂ ਪਿੰਡ ਬਹਾਦਰ ਦੀ ਰਹਿਣ ਵਾਲੀ ਹੈਗੀ ਆ ਧੀ, ਜਿਸ ਦਾ ਨਾਮ ਗੁਰਪ੍ਰੀਤ ਹੈ। ਆਪਣੇ ਤਾਇਆ ਜੀ ਦੇ ਕੋਲ 2014 ਦੇ ਵਿੱਚ ਸੈਨਿਕ ਸਕੂਲ ਗੁਰਦਾਸਪੁਰ ਦੇ ਵਿੱਚ 12ਵੀਂ ਕਰਨ ਤੋਂ ਬਾਅਦ ਆਸਟ੍ਰੇਲੀਆ ਚਲੀ ਗਈ ਸੀ ਤੇ ਉੱਥੇ ਉਹਨੇ ਅਕਾਊਂਟਸ ਦੇ ਵਿੱਚ ਗ੍ਰੈਜੂਏਸ਼ਨ ਕੀਤੀ। ਪਰ ਫੌਜੀ ਪਿਤਾ ਦੀ ਧੀ ਹੋਣ ਦੇ ਕਾਰਨ ਉਸ ਦਾ ਵੀ ਇੱਕ ਸੁਪਨਾ ਸੀ ਕਿ ਮੈਂ ਵੀ ਫੌਜ ਦੇ ਵਿੱਚ ਜਾਣਾ ਹੈ। ਅਕਸਰ ਹੀ ਅਸੀਂ ਦੇਖਦੇ ਹਾਂ ਕਿ ਸਾਡੇ ਘਰ ਦੇ ਵਿੱਚ ਕੋਈ ਵੱਡਾ ਹੁੰਦਾ ਹੈ, ਆਪਣੇ ਮਾਪੇ ਹੁੰਦੇ ਨੇ, ਆਪਣੇ ਕੋਈ ਭੈਣ ਭਰਾ ਰਿਸ਼ਤੇਦਾਰ ਹੁੰਦੇ ਨੇ, ਜਿਨ੍ਹਾਂ ਤੋਂ ਅਸੀਂ ਸੇਧ ਲੈਂਦੇ ਹਾਂ ਕਿ ਅਸੀਂ ਵੀ ਇਸ ਰਸਤੇ ਦੇ ਉੱਤੇ ਤੁਰਨਾ ਹੈ। ਤਾਂ ਇਸ ਧੀ ਨੇ ਵੀ ਆਪਣੇ ਪਿਓ ਦੇ ਜਿਹੜੇ ਕਿ ਰਸਤੇ ਦੇ ਉੱਤੇ ਚੱਲਣ ਦੀ ਇੱਛਾ ਬਣਾਈ। ਉਹਦਾ ਵੀ ਸੁਪਨਾ ਸੀਗਾ ਕਿ ਜਿਵੇਂ ਮੇਰਾ ਪਿਓ ਫੌਜ ਦੇ ਵਿੱਚ ਭਰਤੀ ਸੀਗਾ ਤਾਂ ਮੈਂ ਵੀ ਕਿਉਂ ਨਾ ਫੌਜ ਦੇ ਵਿੱਚ ਹੀ ਜਾਵਾਂ। ਤਾਂ ਧੀ ਨੇ ਆਪਣਾ ਹੀ ਨਹੀਂ, ਆਪਣੇ ਪਿਓ ਦਾ ਵੀ ਸੁਪਨਾ ਪੂਰਾ ਕੀਤਾ ਹੈਗਾ। ਗ੍ਰੈਜੂਏਸ਼ਨ ਕਰਨ ਤੋਂ ਬਾਅਦ ਉਹ ਆਸਟ੍ਰੇਲੀਅਨ army ਦੇ ਵਿੱਚ ਕਲਰਕ ਦੇ ਤੌਰ ਤੇ ਉੱਤੇ ਭਰਤੀ ਹੋਈ ਤੇ ਆਪਣੀ ਕਾਬਲੀਅਤ ਦੇ ਬਦੌਲਤ 4 ਸਾਲਾਂ ਦੇ ਵਿੱਚ ਹੀ ਟੈਸਟ ਪਾਸ ਕਰਦੀ ਰਹੀ ਤੇ ਹੁਣ ਲੈਫਟੀਨੈਂਟ ਬਣ ਗਈ। ਉਸ ਦੀ ਇਸ ਸਫਲਤਾ ਦੇ ਪਿੰਡ ਦੇ ਵਿੱਚ ਰਹਿਣ ਵਾਲੇ ਉਸ ਦੇ ਪਰਿਵਾਰ ਦੇ ਸਮੇਤ ਪੂਰੇ ਪਿੰਡ ਨੂੰ ਮਾਣ ਮਹਿਸੂਸ ਹੋ ਰਿਹਾ ਹੈ ਤੇ ਸਰਪੰਚ ਸਮੇਤ ਪੂਰੀ ਪੰਚਾਇਤ ਅਤੇ ਪਿੰਡ ਦੇ ਲੋਕ ਉਸ ਦੇ ਪਰਿਵਾਰ ਨੂੰ ਵਧਾਈਆਂ ਦੇਣ ਪਹੁੰਚੇ ਨੇ। ਉੱਥੇ ਹੀ ਪਿੰਡ ਦੇ ਪੰਚ ਅਤੇ ਨੌਜਵਾਨ ਸੱਭਿਆਚਾਰਕ ਕਲੱਬ ਦੇ ਵੱਲੋਂ ਪਿੰਡ ਆਉਣ ਤੇ ਇਸ ਹੋਣ ਦੱਸ ਦਈਏ ਕਿ ਹੋਣਹਾਰ ਧੀ ਦੀ, ਪੰਜਾਬੀ ਧੀ ਗੁਰਪ੍ਰੀਤ ਨੂੰ ਸਨਮਾਨਿਤ ਕਰਨ ਦੀ ਵੀ ਘੋਸ਼ਣਾ ਵੀ ਕੀਤੀ ਗਈ ਹੈ। ਤਾਂ ਤੁਸੀਂ ਵੀ ਦੇਖੋ ਇਸ ਧੀ ਦੀ ਕਾਬਲੀਅਤ ਨੂੰ ਤੇ ਆਪਣੇ ਨਾਲ ਨਾਲ ਇਹ ਵੀਡੀਓ ਹੋਰ ਵੀ ਲੋਕਾਂ ਨੂੰ ਸ਼ੇਅਰ ਕਰਿਓ ਤਾਂ ਕਿ ਨੌਜਵਾਨ ਪੀੜ੍ਹੀ ਕਿਸੇ ਚੰਗੇ ਕੰਮ ਦੇ ਵੱਲ ਵਧੇ। ਤਾਂ ਆਓ ਦੇਖਦੇ ਹਾਂ ਪਰਿਵਾਰਕ ਮੈਂਬਰਾਂ ਦਾ ਇਸ ਬਾਬਤ ਕੀ ਕੁਝ ਕਹਿਣਾ।
ਜੋ ਬੇਟੀ ਹੈ, ਇਹ ਮੇਰੀ ਭਤੀਜੀ ਲੱਗਦੀ, ਮੈਂ ਤਾਇਆ ਲੱਗਦਾ ਉਹਦਾ।
ਕਿੱਦਾਂ ਦਾ ਲੱਗ ਰਿਹਾ ਅੱਜ ਲੈਫਟੀਨੈਂਟ ਬਣ ਕੇ?
ਬਹੁਤ ਖੁਸ਼ੀ, ਬਹੁਤ ਮਾਣ ਵਾਲੀ ਗੱਲ ਹੈ, ਬਹੁਤ ਜ਼ਿਆਦਾ।
ਪੂਰੀ ਪੰਚਾਇਤ, ਪਿੰਡ ਵਾਸੀ ਵਧਾਈ ਦੇਣ ਆਏ ਆ।
ਸਾਰੇ ਸਾਰੇ ਬੜੀ ਖੁਸ਼, ਸਾਰਾ ਪਿੰਡ ਹੀ ਬਹੁਤ ਖੁਸ਼ੀ ਮਨਾ ਰਿਹਾ, ਸਾਰਾ ਇਲਾਕਾ, ਪਿੰਡ ਨਹੀਂ, ਪੂਰਾ ਇਲਾਕਾ ਹੀ ਮਨਾ ਰਿਹਾ, ਬਹੁਤ ਜ਼ਿਆਦਾ ਖੁਸ਼ੀ।
ਲੜਕੀ ਬਾਰੇ ਦੱਸ ਦਿਓ ਕਿ ਕਿੱਦਾਂ ਉਹਦਾ ਸਫ਼ਰ ਸ਼ੁਰੂ ਹੋਇਆ, ਕਦੋਂ ਗਈ ਸੀ ਤੇ ਕਿੱਦਾਂ ਕਿੱਦਾਂ ਅੱਗੇ ਵਧੀ ਹੈ?
ਕਦੋਂ ਗਈ ਸੀ?
ਇਹ 14 ਚ ਗਈ ਸੀ ਬਾਹਰ। ਇਹ ਪਹਿਲਾਂ ਇਹ ਪੁਲ ਤਿਵੜੀ army ਸਕੂਲ 'ਚ ਪੜ੍ਹਦੀ ਸੀ। 14 ਵਿੱਚ ਇਹਨਾਂ ਪਲੱਸ 2 ਕਰਕੇ, ਉਹ ਆਈਲੈਟ ਕਰਕੇ, ਤੇ ਮੈਂ ਉੱਥੇ ਹੀ ਆਸਟ੍ਰੇਲੀਆ 'ਚ ਰਹਿੰਦਾ ਸੀ, ਇਹ ਮੇਰੇ ਕੋਲ ਗਈ ਸੀ ਉੱਥੇ। ਸਟਾਰਟਿੰਗ ਇਹਨਾਂ ਦੀ ਅਕਾਊਂਟੈਂਟ ਦੀ ਪੜ੍ਹਾਈ, ਅਕਾਊਂਟੈਂਟ ਕਰਕੇ ਤੇ ਇਹਨਾਂ ਨੇ ਉੱਥੇ ਦੀ ਪਰਮਾਨੈਂਟ ਰੈਜ਼ੀਡੈਂਸੀ ਲਈ ਉੱਥੇ।
ਤੇ ਫਿਰ ਇੱਥੋਂ ਤੱਕ ਕਿੱਦਾਂ ਸਫ਼ਰ ਰਿਹਾ?
army ਦਾ army ਦਾ ਰੁਝਾਨ ਕਿੱਦਾਂ ਬਣਿਆ ਫਿਰ?
ਤੇ ਉਹ ਐਕਚੁਅਲੀ ਉਹਦਾ ਡ੍ਰੀਮ ਹੀ army ਦਾ ਸੀ, ਸਟਾਰਟਿੰਗ ਛੋਟੀ ਹੁੰਦੀ ਡ੍ਰੀਮ ਸੀ।
ਕਾਰਨ?
ਕਾਰਨ ਸੀ ਉਹਦਾ ਡੈਡੀ army 'ਚ ਸੀ, ਜਿਹਨਾਂ ਦੀ ਡੈਥ ਹੋ ਗਈ ਸੀ, ਤੇ ਉਹਦਾ ਕਹਿੰਦਾ ਮੈਂ ਵੀ army 'ਚ ਹੀ ਜਾਣਾ। ਤੇ ਉਹਦਾ ਬੇਟੀ ਨਾਲ ਤਾਂ ਤੁਹਾਨੂੰ ਪਤਾ ਸਾਰਿਆਂ ਦਾ ਬਹੁਤ ਜ਼ਿਆਦਾ ਪਿਆਰ ਹੁੰਦਾ ਨਾ, ਉਹਦਾ ਬਹੁਤ ਜ਼ਿਆਦਾ ਪਿਆਰ ਸੀ ਬੇਟੀ ਨਾਲ।
ਫਾਦਰ ਦੀ ਨੌਕਰੀ ਕਿੰਨੀ ਦੇਰ ਦੀ ਸੀ army 'ਚ?
ਉਹਦੀ ਤਕਰੀਬਨ 20 ਸਾਲ ਦੀ ਨੌਕਰੀ ਕਰਕੇ ਆਏ।
ਕਿਹੜੀ ਪੋਸਟ 'ਤੇ ਸੀ ਉਹ ਰਿਟਾਇਰ ਹੋਏ?
ਹੌਲਦਾਰ, ਹੌਲਦਾਰ।
ਰਿਟਾਇਰ ਹੌਲਦਾਰ ਤੋਂ ਹੋਏ?
ਹੌਲਦਾਰ ਰਿਟਾਇਰ ਹੋਏ।
ਤੇ ਇੱਥੋਂ ਤੱਕ ਪੁੱਜੀ ਜਿਸ ਲਈ ਲੜਕੀ, ਕਿਹਦਾ ਕਿਹਦਾ ਸਹਿਯੋਗ ਰਿਹਾ ਉਹਨੂੰ ਉੱਥੇ ਉੱਥੇ ਕੌਣ ਕੌਣ ਹੈ?
ਮੈਂ ਸਭ ਤੋਂ ਜ਼ਿਆਦਾ ਸਹਿਯੋਗ ਤਾਂ ਮਾਤਾ ਦਾ ਹੀ ਹੁੰਦਾ, ਜਿਹਦੇ ਮਾਤਾ ਨੇ ਬਹੁਤ ਜ਼ਿਆਦਾ ਉਹਨਾਂ ਨੂੰ ਬਹੁਤ ਚੰਗੇ ਗੁਣ ਦਿੱਤੇ ਹੁੰਦੇ ਨੇ, ਮਾਤਾ ਦਾ ਜ਼ਿਆਦਾ ਸਹਿਯੋਗ ਹੁੰਦਾ।
ਉੱਥੇ ਵੀ, ਆਸਟ੍ਰੇਲੀਆ 'ਚ ਵੀ ਉਹਨਾਂ ਦੀ ਕੋਈ ਸਪੋਰਟ ਹੈਗੀ ਹੈ?
ਉੱਥੇ ਮੈਂ ਐਕਚੁਅਲੀ ਰਹਿੰਦਾ ਆਸਟ੍ਰੇਲੀਆ 'ਚ ਹੀ, ਅਤੇ ਉਹ ਫਿਰ ਮੈਂ ਆਪਣੇ ਕੋਲ ਬੁਲਾਇਆ, ਮੈਂ ਪਰਿਵਾਰ ਦੇ ਮੈਂ ਉਹਨਾਂ ਨੂੰ ਬੁਲਾਇਆ, ਮੇਰੇ ਹੋਰ ਵੀ ਜਿਹੜੇ ਸੀ ਨਾ ਮੇਰੇ ਭਤੀਜੇ ਵਗੈਰਾ, ਹੋਰ ਜਿਹੜੇ ਜਿਹੜੇ ਨੇ ਆਈਲੈਟ ਕੀਤੀ 12 ਪਾਸ ਕਰਕੇ, ਅਤੇ ਉਹ ਮੈਂ ਸਾਰਿਆਂ ਨੂੰ ਕਿ ਆ ਜਾਓ।
ਅੱਛਾ, ਪਰਿਵਾਰ ਦੀ ਸਪੋਰਟ।
ਇਸ ਟਾਈਮ ਫੈਮਿਲੀ ਜਿਹੜੀ ਹੈ ਨਾ, ਜੁਆਇੰਟ ਫੈਮਿਲੀ ਹੈ। ਅਸੀਂ ਤਿੰਨ ਭਰਾ, ਇੱਕ ਦਿੱਲੀ ਰਹਿੰਦਾ, ਉਹਦਾ ਬੇਟਾ ਵੀ ਆਸਟ੍ਰੇਲੀਆ 'ਚ ਹੈ, ਮੇਰਾ ਬੇਟਾ ਵੀ ਆਸਟ੍ਰੇਲੀਆ 'ਚ ਹੈ, ਸਿਟੀਜ਼ਨ ਹੈ, ਅਤੇ ਇਹ ਵੀ ਦੋਨੇ ਭਰਾ ਅਤੇ ਭੈਣ ਦੋਨੇ ਉੱਥੇ ਆਸਟ੍ਰੇਲੀਆ ਵਿੱਚ ਹੈ। ਹੋਰ ਵੀ ਸਾਡੇ ਮੇਰੇ ਚਾਚੇ ਦਾ ਬੇਟਾ ਇੱਕ, ਉਹਦਾ ਬੇਟਾ ਵੀ ਅੱਗੇ ਆਸਟ੍ਰੇਲੀਆ 'ਚ ਹੈ, ਉਹ ਏਅਰ ਫੋਰਸ 'ਚ ਹੈ।
ਲੈਫਟੀਨੈਂਟ ਦੀ ਪੋਸਟ ਛੋਟੀ ਨਹੀਂ ਹੁੰਦੀ, ਲੇਕਿਨ ਲੜਕੀ ਦਾ ਸੁਪਨਾ ਇੱਥੋਂ ਤੱਕ ਹੀ ਹੈ ਕਿ ਉਹ ਅੱਗੇ ਵਧਣ ਲਈ, ਹੋਰ ਅੱਗੇ ਵਧਣ ਲਈ ਕੁਝ ਕਰ ਰਹੀ ਹੈ?
ਨਹੀਂ ਨਹੀਂ, ਉਹ ਅੱਗੇ ਵੱਡੇ ਅਫਸਰ ਬਣੇਗੀ, ਬ੍ਰਿਗੇਡੀਅਰ ਜਨਰਲ ਤੱਕ ਜਾਏਗੀ, ਇੰਟੈਲੀਜੈਂਟ ਹੈ, ਜਾਏਗੀ ਅੱਗੇ ਉਹ।
ਗੁੜੀਆ ਜਿਹੜੀ ਗਈ ਆ, ਉਹ ਗੁਰਪ੍ਰੀਤ ਕੌਰ, ਇੱਥੋਂ ਪਲੱਸ 2 ਕਰਕੇ 2014 'ਚ ਬਾਹਰ ਆਸਟ੍ਰੇਲੀਆ ਚਲੀ ਗਈ ਕੁੜੀ। ਆਈਲੈਟਸ ਕਰਕੇ ਗਈ ਹੈ ਅਤੇ ਉੱਥੇ ਸਟੱਡੀ ਕੀਤੀ ਹੈ ਅਤੇ ਸਟੱਡੀ ਕਰਕੇ ਹੀ ਉਹ ਕੁੜੀ ਲੈਫਟੀਨੈਂਟ ਬਣੀ ਆ। ਅਤੇ ਸਾਡੇ ਪਿੰਡ ਦਾ ਅਤੇ ਡਿਸਟ੍ਰਿਕਟ ਦਾ ਅਤੇ ਸਾਡੇ ਪੂਰੇ ਪੰਜਾਬ ਦਾ ਬੜੀ ਖੁਸ਼ੀ ਵਾਲੀ ਗੱਲ ਆ ਕਿ ਜਿਹੜਾ ਨਾਂ ਰੋਸ਼ਨ ਕੀਤਾ ਹੈ। ਨੇਚਰ ਬਹੁਤ ਹੀ ਵਧੀਆ ਕੁੜੀ ਦੀ। ਦੋ ਹੀ ਭੈਣ ਭਰਾ ਸੀ, ਸਾਡੇ ਲਾਗੇ ਰਹੇ ਨੇ, ਸਾਡੇ ਬਿਲਕੁਲ ਘਰ ਦੇ ਨਜ਼ਦੀਕ ਹੀ ਰਹਿੰਦੇ ਰਹੇ ਆ, ਇੱਥੇ ਖੇਡਦੇ ਰਹੇ ਆ। ਬਿਲਕੁਲ ਬਹੁਤ ਵਧੀਆ ਨੇਚਰ ਸੀ ਅਤੇ ਬੜੀ ਅੱਛੀ ਲੜਕੀ ਸੀ। ਸਾਡੇ ਵਾਸਤੇ, ਸਾਡੀ ਪੂਰੀ ਪੰਚਾਇਤ ਵਾਸਤੇ ਅਤੇ ਪੂਰੇ ਪਿੰਡ ਵਾਸਤੇ ਬੜੀ ਖੁਸ਼ੀ ਦੀ ਗੱਲ ਹੈ।
ਮੈਂਬਰ ਪੰਚਾਇਤ।
ਅਤੇ ਬਹੁਤ ਮਾਣ ਵਾਲੀ ਗੱਲ ਹੈ, ਸਾਡੇ ਪਿੰਡ ਦੀ ਬੇਟੀ ਗੁਰਪ੍ਰੀਤ ਕੌਰ ਨੇ ਸਾਡੇ ਪਿੰਡ ਦਾ ਨਾਂ ਅਤੇ ਪੰਜਾਬ ਦਾ ਅਤੇ ਪੂਰੇ ਇੰਡੀਆ ਦਾ ਨਾਂ ਬਹੁਤ ਰੋਸ਼ਨ ਕੀਤਾ ਹੈ। ਬੜੀ ਮਾਣ ਵਾਲੀ ਗੱਲ ਹੈ ਅਤੇ ਸ਼ਹੀਦ ਬੀਬੀ ਸੁੰਦਰ ਜੀ NRI youth club ਵੱਲੋਂ ਪਰਿਵਾਰ ਨੂੰ ਅਤੇ ਬੇਟੀ ਗੁਰਪ੍ਰੀਤ ਕੌਰ ਨੂੰ ਲੱਖ ਲੱਖ ਵਧਾਈ ਅਤੇ ਕਲੱਬ ਵੱਲੋਂ ਉਹਨਾਂ ਦੇ ਆਉਣ 'ਤੇ ਉਹਨਾਂ ਨੂੰ ਸਨਮਾਨਿਤ ਵੀ ਕੀਤਾ ਜਾਏਗਾ।
ਜਦੋਂ ਇਹੋ ਜਿਹੀਆਂ ਮਤਲਬ ਅਚੀਵਮੈਂਟ ਹੁੰਦੀ ਹੈ ਕਿਸੇ ਹੋਣਹਾਰ ਯੂਥ ਵੱਲੋਂ ਤੇ ਖੁਸ਼ੀ ਹੁੰਦੀ ਹੈ, ਕੀ ਕਹਿਣਾ ਚਾਹੋਗੇ ਯੂਥ ਨੂੰ, ਕੀ ਮੈਸੇਜ ਦੇਣਾ ਚਾਹੋਗੇ?
ਯੂਥ ਨੂੰ ਇਹ ਮੈਸੇਜ ਹੈ ਜੀ, ਜਿਸ ਤਰ੍ਹਾਂ ਸਾਡੀ ਇਹ ਬੇਟੀ ਪੜ੍ਹ ਲਿਖ ਕੇ ਬਾਹਰ ਗਈ ਅਤੇ ਇਹਨਾਂ ਨੇ ਜੋ ਉਹਨਾਂ ਦਾ ਸੁਪਨਾ ਸੀ army ਦਾ, ਉਹ ਇਹਨਾਂ ਨੇ ਪੂਰਾ ਕੀਤਾ। ਜਦ ਪੜ੍ਹ ਲਿਖ ਕੇ ਜਾਓਗੇ, ਉੱਥੇ ਵੱਡੀਆਂ ਕੁਰਸੀਆਂ 'ਤੇ ਬੈਠੋਗੇ ਅਤੇ ਦੇਸ਼ ਅਤੇ ਦੁਨੀਆ ਦਾ ਨਾਂ ਰੋਸ਼ਨ ਕਰੋਗੇ ਤਾਂ ਬਹੁਤ ਵਧੀਆ ਗੱਲ ਹੈ। ਅਤੇ ਜੇ ਇੱਥੋਂ ਪੈਲੀਆਂ ਵੇਚ ਕੇ ਉੱਥੇ ਜਾ ਕੇ ਦਿਹਾੜੀ ਹੀ ਕਰਨੀ ਹੈ, ਫਿਰ ਇੱਥੇ ਹੀ ਬਹੁਤ ਕੁਛ ਹੈ, ਕੋਈ ਜਾਣ ਦਾ ਫਾਇਦਾ ਨਹੀਂ ਫਿਰ। ਬਹੁਤ ਮਾਣ ਵਾਲੀ ਗੱਲ ਹੈ ਸਾਡੇ ਪਿੰਡ ਵਾਸਤੇ ਅਤੇ ਵੱਡੀ ਗੱਲ ਵੀ ਸਾਡੇ ਜ਼ਿਲ੍ਹੇ ਦਾ ਗੁਰਦਾਸਪੁਰ ਦਾ ਨਾਂ ਰੋਸ਼ਨ ਕੀਤਾ, ਬਹੁਤ ਹੀ ਮਾਣ ਵਾਲੀ ਗੱਲ ਹੈ।